ਸੁਨੇਹਰੀ ਮੋਕਾ ਪੰਜਾਬ ਸਰਕਾਰ ਵੱਲੋਂ ਵਿਸ਼ੇਸ਼ ਅਧਿਆਪਕਾਂ ਦੀ ਭਰਤੀ ਲਈ 3600 ਪੋਸਟਾਂ ਐਡਵਰਟਾਈਜ਼ ਕੀਤੀਆਂ ਗਈਆਂ ਹਨ ਸਰਕਾਰ ਦੇ ਲਗਾਤਾਰ 3 ਸਾਲ ਵਿਸ਼ੇਸ਼ ਅਧਿਆਪਕਾਂ ਦੀ ਸਰਕਾਰੀ ਸਕੂਲ ਵਿੱਚ ਭਰਤੀ ਜਿਵੇਂ ਪਹਿਲੇ ਸਾਲ 1100 ਦੂਜੇ ਸਾਲ 1200 ਅਤੇ ਤੀਜੇ ਸਾਲ 1300 ਵਿਸ਼ੇਸ਼ ਅਧਿਆਪਕਾਂ ਦੀ ਭਰਤੀ ਦੀ ਗੱਲ ਕਹੀ ਗਈ ਹੈ अगर ਤੁਸੀਂ ਵੀ স্পੈਸ਼ਲ এড્યુકેટર ਬਣਨਾ ਚਾਹੁੰਦੇ ਹੋ ਤਾਂ ਜੀਐਸਐਸ ਆਸ਼ਾ ਕਿਰਨ স্পੈਸ਼ਲ ਸਕੂਲ ਐਂਟੀਚਰਸ ਟ੍ਰੇਨਿੰਗ ਇੰਸਟੀਚਿਊਟ ਜਹਾਂ ਖੇਲਾ ਹੁਸ਼ਿਆਰਪੁਰ ਵਿੱਚ ਦਾਖਲਾ ਲੈ ਸਕਦੇ ਹੋ ਰਜਿਸਟ੍ਰੇਸ਼ਨਸ ਖੋਲਟੇ ਕੀਆ ਹਨ ਜਿਸ ਦੀ ਆਖਰੀ ਡੇਟ 12 ਜੁਲਾਈ ਹੈ ਇਸ ਸੰਸਥਾ ਦੇ ਵਿੱਚ 2 ਸਾਲਾਂ স্পੈਸ਼ਲ এড્યુਕੇਟਰ ਦਾ ਕੋਰਸ ਚੱਲ ਰਿਹਾ ਹੈ ਜੀਐਸਐਸ ਆਸ਼ਾ ਕਿਰਨ স্পੈਸ਼ਲ ਸਕੂਲ ਐਂਟੀਚਰਸ ਟ੍ਰੇਨਿੰਗ ਇੰਸਟੀਚਿਊਟ ਵਿੱਚ ਡਿਜੀਟਲ ਲਾਇਬ੍ਰੇਰੀ आईसीटी ब्लेस्ड क्लासरूम्स अथे क्लासरूम्स दे विच आधुनिक तकनीक नाल पढ्दा मौका मिलेगा अथे कॉलेज कैंपस विच प्रैक्टिकल लै विशेष बच्चियां दा स्कूल वी मौजूद है विशेष सहूलता दा अगर गल करिए ता रिजर्व कैटेगरी ले स्कॉलरशिप अथे पहले दाखला लैंड वाले बच्चियां ले 20% तक दी छूट दीती जावेगी ਸੰਸਥਾ ਵੱਲੋਂ ਇੱਕ ਸਪੈਸ਼ਲ ਜਸਮੀਤ ਅਵਾਰਡ ਵੀ ਦਿੱਤਾ ਜਾਂਦਾ ਹੈ ਜਿਸ ਵਿੱਚ ਸੰਸਥਾ 1 ਲੱਖ ਬੱਚਿਆਂ ਦੇ ਸਨਮਾਨ ਵਾਸਤੇ ਦਿੰਦੀ ਹੈ ਜਿਸ ਵਿੱਚ 15000 ਰੁਪਏ ਜਿਸ ਬੱਚੇ ਦੇ 85% ਤੋਂ ਉੱਤੇ ਅੰਕ ਹਨ ਉਨ੍ਹਾਂ 6 ਬੱਚਿਆਂ ਨੂੰ 15000 ਰੁਪਏ ਅਤੇ ਓਵਰ ਆਲ ਗੁੱਡ ਪਰਫਾਰਮੈਂਸ ਵਾਲੇ ਬੱਚਿਆਂ ਇੱਕ ਬੱਚੇ ਨੂੰ 10000 ਰੁਪਏ ਦੇ ਕੇ স্পেশাল অ্যাওয়ার্ড ਨਾਲ সন্মানિત ਕੀਤਾ ਜਾਂਦਾ ਹੈ ਅਗਰ ਤੁਸੀਂ ਵੀ স্পেশাল ਐਜੂਕੇਟਰ ਬਣਨਾ ਚਾਹੁੰਦੇ ਹੋ ਅਤੇ ਚਾਹੁੰਦੇ ਹੋ ਇਸ ਸੁਨਹਿਰੀ ਮੌਕੇ ਨੂੰ ਆਪਣੇ ਆਪ ਆਪਣੇ ਆਪ ਦੇ ਹੱਥ ਦੇ ਵਿੱਚ ਇਹ ਮੌਕਾ ਨਾ ਜਾਣ ਦਿਓ ਵਧੇਰੇ ਜਾਣਕਾਰੀ ਦੇ ਲਈ ਹੇਠ ਲਿਖੇ ਨੰਬਰਾਂ ਤੇ ਸੰਪਰਕ ਕਰੋ ਧੰਨਵਾਦ